ਦੇਤੇ ਹੋਣੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ ਅਈ ਚਾਰ ਜੀ ਇਕੱਠੇ ਹੋ ਗਏ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ ਸਾਰਾ ਉਹ ਆਂਦਾ ਹੀ ਅਸੀਂ ਆਪਣਾ ਵਿਆਹ ਕੱਢਣਾ ਹੀ ਕੱਢ ਲਿਆ ਦੋ ਸਾਲੇ ਨੂੰ ਵਰਤਣਾ ਹੀ ਵਰਤ ਲਿਆ ਵਾ ਮੰਗ ਇਹ ਮੇਰੀ ਦੀਦਾ ਨਿਸਾਬ ਭਰਾ ਹੋਣਾ ਚਾਹੀਦਾ ਇਹ ਦੁਨੀ ਦੁਨੀਆ ਦੇ ਮਾਲ ਕੋਧੀਆਂ ਵਾਲਿਆਂ ਦਾ ਐਦਾ ਨਹੀਂ ਹੋਣਾ ਚਾਹੀਦਾ ਤੀਆਂ ਰਫੜਾ ਲਗਾ ਕੇ ਜੜੀਆਂ ਵੱਡੀਆਂ ਨੌਤਰੀਆਂ ਵੇਚੋ ਤੇ ਲਵਾ ਕੇ ਕੋਰਸੇ ਡੜਬੇ ਫਰਾ ਕੇ ਨਰਾਇਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਛੁੱਟ ਜਾਂਦੇ ਜਨਾਲੇ ਸਾਡੇ ਕੋਲ ਦਾਜ ਦੌੜਵਾ ਕੇ ਦੇ ਨਾਲੇ ਗੱਡੀ ਦੀ ਮੰਗ ਰਾ ਕੇ ਦੇ ਧੀਆਂ ਨੀ ਆ ਮੈਂ ਪੜਾਈ ਲਗਾਈ ਕੁੜੀ ਕਿੰਗਰਾ ਹੀ ਤਾਂ ਉਕਰੀ ਰਾਜਨੀਆ ਵਰਜੀ ਗੱਡੀਆਂ ਲੋ ਕੋਲ ਕਰ ਕਰਕੇ ਉਹਨੋਂ ਤਮ ਕਿਹਾ ਕੁੜੀ ਵੇਰ ਨੂੰ ਸੋਰਾ ਕੰਜਰ ਵੀ ਦਿੰਦਾ ਹੁੰਦਾ ਆਈ ਮੇਰਾ ਮੁੰਡਾ ਪਰਦੇਸ ਚ ਤੂੰ ਦੇ ਇਤੇ ਅਦੀ ਮਾਰੇ ਮੂੰਹ ਤੇ ਪਾਏ ਮਾਰਾ ਇਹਨੂੰ ਕੱਢੋ ਕਰੋ ਬਦਮਾਸ਼ ਰੋ ਜੀ ਚੀਚਾ ਨਹੀਂ ਲਿਆਉਂਦੀ ਤੇ ਤੂੰ ਕੱਢੋ ਕਰੋ ਬਾਜੇ ਬਦਮਾਸ਼ੀ ਚ ਮੇਰੀ ਤੀ ਹੀ ਬਰਾਵਾ ਸੋਹਾ ਲੋਏ ਨੀ ਵੀ ਆਈ ਨੋ ਉਂਤਰਾ ਨਰਾਇਹੇ ਮੁੰਡਾ ਤੇ ਮਾਤੇ ਉਹਦਾ ਬਹੁਤ ਤੰਗ ਕਰਦੇ ਹਨ ਮੇਰੀ ਕੀ ਨੋ ਬੇਟੀ ਦਾ ਨਾਮ ਕੀ ਹੈ ਪਵਨਪ੍ਰੀਤ ਕੋਰ ਮਰੀ ਤਾਂ ਹੀ ਬਾਗੀ ਰਹਿਦਾ ਦੋ ਸਾਲ ਦੇ ਦੋ ਮਹੀਨੇ ਹੋਏ ਦੋ ਮਹੀਨੇ ਦੋ ਸਾਲ ਤੋਂ ਪੂਰਤਲਾ ਡਿਸਟ੍ਰਿਕਟ ਕੀ ਮੁੰਡਾ ਕਰਦਾ ਮੁੰਡਾ ਪੁਰਤਕਾਲੇ ਵੇਡ ਨਹੀਂ ਦਿੱਤੇ ਸੈਟਮ ਮੈਂ ਦੀ ਦੱਸ ਦੀ ਜੀ ਮੰਮੀ ਮੈਨੂੰ ਬਹੁਤ ਰਿਆਸਮੈਂਟ ਕਰ ਦੇ ਕਦੇ ਮੇਰੇ ਕੋਲ ਚੀਜ਼ਾਂ ਮੰਗਦੇ ਵਾ ਦਿੰਦੀ ਵੀ ਆ ਭਰਾਓ ਕੋਣ ਪੰਦਾ ਵਾ ਜੇਠਾ ਦੇ ਵਿਆਹਾਂ ਚ ਛਾਪਾ ਮੈਂ ਸਦੇ ਜੇਠ ਦੇ ਆਜ ਵੀ ਦੋ ਦੋ ਛਾਪਾ ਪਾ ਕੇ ਜਠਾਰੀ ਨੂੰ ਵੀ ਜੇਠ ਨੂੰ ਵੀ ਨੱਟ ਤੇ ਵਿਆਹ ਦੇਖ ਲੋ ਕੱਢ ਕੇ ਉਹਨੇ ਜੇ ਝੂਠ ਬਾਰੇ ਦੇ ਚਤੇ ਕਿੰਨਾ ਕਿ ਹੋ ਗਿਆ ਆ 15 ਬਜੇ ਮੈਨੂੰ ਵੀ ਆਓ ਆਓ ਜੇ ਦੇ ਜੇਠ ਦਾ ਬੇਟੀ ਦੇ ਨੇ 2 ਸਾਲ ਹੋ ਗਏ ਆ ਕਿੰਨੀ ਉਮਰ ਹੀ ਬੱਚਾ ਹੈ ਕੋਈ ਨਹੀਂ ਅਜੇ ਨਹੀਂ ਕੋਈ ਬੱਚਾ ਜੀ ਆ ਬੱਚੀ ਦੀ ਉਮਰ ਹੈ ਉਹਦਾ 1998 ਦਾ ਜਨਮ ਹੋਇਆ ਬੱਚੀ ਦਾ ਕਿੰਨਾ ਪੜੀ ਆ ਮੇ ਜੀਆ ਨਾਮ ਕੀਤੀ ਨਰਸਿੰਗ ਕੀਤੀ ਉਹ ਜਿੱਦ ਲੇ ਕੇ ਰੱਖ ਕੇ ਗਈ ਆ ਹਾਂ ਜੀ ਉਹ ਆਪਣੇ ਘਰ ਵਾਲੇ ਦਾ ਨਾਲ ਲੈ ਕੇ ਦੇ ਕੇ ਗਈ ਆ ਸਬੂਤ ਵੀ ਹੈ ਸੱਸ ਸੋਰਾ ਦੇ ਜੇਠ ਬੜਾ ਦਾ ਸ਼ੁਰੂ ਤਾਂ ਪਹਿਲੇ ਦਿਨ ਤੋਂ ਹੀ ਮੰਗਾਰਾ ਜੀ ਪਹਿਲੇ ਦਿਨ ਤੋਂ ਪਹਿਲੇ ਸਤਿ ਪ੍ਰਾਰambh ਮੰਗਾ ਤੁਰ ਪਈ ਇੱਥੇ ਆ ਕੇ ਉਹ ਜੜਾ ਸਾਡੀ ਕੱਲੀ ਧੀ ਆਂਦੇ ਹਸਾਲਸ ਕਰਿਓ ਵੱਡਾ ਇਹ ਲਾਲ ਪਰ ਪਾਲਸ ਕੀਤਾ ਫਿਰ ਉਹ ਜਨਾਨੀ ਬਦਮਾ ਜਾਂਦੀ ਹੈ ਡਾਕਰੋ ਸਿਰ ਮੇਰੇ ਮੁੰਡਿਆ ਵੇਖਣਾ ਨਹੀਂ ਜਿੱਥੇ ਤੇਰੀ ਕੁੜੀ ਦਾ ਵਿਆਹ ਕਰਨਾ ਵਾ ਪਰ ਕੋਈ ਆਈ ਮੈਂ ਮੇਰੇ ਕੋਲ ਤੋਂ ਅਮਿੰਦਾ ਆਈ ਆਈ ਨੂੰ ਆਣਾ ਨਾ ਨਾ ਤਾਂ ਬਪੋਣਾ ਦੇ ਘਰ ਵਾਲੇ ਦਾ 5-7 ਦਿਨ ਹੋ ਗਏ ਦੱਸ ਦੇ ਨਾ ਆ ਨੇ ਬੜਾ ਤੰਗ ਕੀਤਾ ਰਾਤ 2 ਵਜੇ ਫੋਨ ਕਰ ਕਰ ਕੇ ਉਹਦੇ ਪਿਓ ਨੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ ਅਈ ਚਾਰ ਜੀ ਇਕੱਠੇ ਹੋ ਗਏ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ ਸਾਰਾ ਦਾੰਦਾ ਹੀ ਅਸੀਂ ਆਪਣਾ ਵਿਆਹ ਕੱਢਣਾ ਸੀ ਕੱਢ ਲਿਆ 2 ਸਾਲੇ ਨੂੰ ਵਰਤਣਾ ਹੀ ਵਰਤ ਲਿਆ ਵਾ ਈ ਮੰਗ ਰਖਣਾ ਜੀ ਮੰਗਾ ਇਹ ਮੇਰੀ ਤੀਦਾਂ ਦਾ ਹਿਸਾਬ ਭਰਾਵੋ ਨਾ ਚਾਹੀਦਾ ਇਹ ਦੁਨੀਆ ਦੇ ਮਾਲ ਕੋਧੀਆਂ ਵਾਰਿਆਂ ਦਾ ਐਦਾ ਨਹੀਂ ਹੋਣਾ ਚਾਹੀਦਾ ਤੀਆਂ ਨੂੰ ਭੜਾ ਲਗਾ ਕੇ ਜੜੀਆਂ ਵੱਡੀਆਂ ਨੌਕਰੀਆਂ ਵੇਚੇ ਤੇ ਲਵਾ ਕੇ ਕੋਰਸੇ ਜੜੇ ਵਟੇ ਕਰਾ ਕੇ ਨਰਿਆ ਆ ਕੇ ਵਿਆਹ ਕਰਾ ਕੇ ਤੀਆਂ ਨੂੰ ਲੈ ਕੇ ਲੁੱਟ ਕੇ ਛੁੱਟ ਜਾਂਦੇ ਜਿਨਾਲੇ ਤੁਹਾਡੇ ਕੋ ਦਾਂਜ ਦੌੜਵਾ ਕੇ ਦੇ ਨਾਲੇ ਗੱਡੀ ਦੀ ਮੰਗ ਰਾਖਦੇ ਜਾਨਦਾਰ ਤਿਕੜੀਆਂ ਇਸ ਤਰ੍ਹਾਂ ਬੈਠੇ ਜਦ ਤੱਕ ਤਾਂ ਇਹ ਪਗੁੱਡੀ ਰਾਤ ਨੂੰ ਸੁੱਤੀ ਪਤਾ ਨਹੀਂ ਕੀ ਇਹਦੇ ਮਨ ਚ ਦੇਖਦੇ ਦੇ ਮਨ ਚ ਆਇਆ ਮਨ ਵਾਲੀ ਮੈਂ ਸੋਣਾ ਵਾ ਆਪਰੇ ਅੰਦਰ ਸੁੱਤੀ ਆ ਇਸ ਮੇਰੇ ਕੁੰਡੀ ਕੋਲੀ ਵੇਖੀ ਮੁਕੀ ਕਿਦਾਂ ਜੀ ਉਹਨੇ ਬਖੇਣਾ ਵਾਲਾ ਹਾਂ ਜੀ ਕੀਤੀ ਹੈ ਕੰਪਲੇਂਟ ਕੀਤੀ ਆ ਉਹ ਜ਼ੋਰੇ ਪਰਵਾਰ ਵਾਲੇ ਤੰਕ ਪਰੇਸ਼ਾਨ ਕਰਦੇ ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਯੋ ਕਿ ਨਾ ਚੜ ਰਹਾ ਦੋ ਸਾਲ ਹੋਏ ਬੱਚਾ ਨਹੀਂ ਕੋਈ ਨਹੀਂ ਕੋਈ ਗੱਲ ਕਰਦੀ ਹੈ ਕਰਦੇ ਵੀ ਬੜਾ ਮਤਬਲ ਤਾਂ ਗਬੜਾ ਕਰਦੇ ਆਏ ਕਿ ਆਏ ਬੈ ਕੇ ਗੱਲ ਕਰਾਂਗੇ ਕਦੀ ਜਾਂਦੇ ਆ ਚਾਹੀਦਾ ਉਹ ਚਾਹੀਦਾ ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ ਨਾਲ ਉਸ ਮੈਂਟ ਕਰਤਾ ਕੁੜੀ ਉੱਥੇ ਵਿਆਹੀ ਬੇਗੂ ਵਾਲੇ ਪਿੰਡ ਪਦਾਸ ਕਦੋਂ ਦੀ ਕਟਨਾਏ ਜਿਹੜੀ ਇਹ ਸਵੇਰ ਦੀ ਕਰਨ ਦੀ ਆਈ ਤੁਹਾਡੇ ਕੋਲ ਇਹ ਹੋ ਗਏ ਥੋੜੇ ਦੇ ਤਾਨੂੰ ਕਿਦਾਂ ਲੱਗਾ ਫਿਰ ਸਵੇਰੇ ਬਲਾਂ ਜਦੋਂ ਵੇਖਿਆ ਗੋਲ ਕੇ ਕੰਪਲੀਟ ਵਗੈਰਾ ਕੀ ਚਾਤੇ ਲਾਲ ਨੂੰ ਪਤਾ ਕੀ ਕੀ ਚਾਉਂਦੇ ਹੋ ਚੌੜਾਈ ਭਰੀ ਕੱਲ ਤੋਂ ਯਾਰ ਇਨਸਾਨ ਚਾਹੀਦਾ ਯਾਨ ਇਨਸਾਨ ਗਈ ਨਾ ਯੋਨ ਗੱਡੀ ਉਹਦੀ ਮੰਗ ਕੀਤੀ ਉਹਨਾਂ ਨੇ 21 ਲੱਖ ਦੀ ਗੱਡੀ ਮੰਗਦੇ ਹਾਨੂੰ ਅਨੁਸਾਰ ਚਾਹੀਦਾ ਇਹ ਇਹੋ ਮੰਗ ਕਰਦੇ ਆਂ ਉਹ ਅੰਦਰ ਹੋਣੇ ਚਾਹੀਦੇ ਸਾਰੇ ਮੁੰਡਾ ਵੀ ਬਾਹਰ ਪਾਵੇ ਜਿੱਦਾਂ ਮਰਜ਼ੀ ਕਰਕੇ ਮੋਗਾਉਣਾ ਚਾਹੀਦਾ ਹੈ ਬਾਹਰ ਪੁਰਤਗਾਲਿਆ ਉਹਦੀ ਸਾਰੀ ਕੈਨਸਲ ਹੋਣੀ ਚਾਹੀਦੀ ਇਹ ਉਹ ਰੈਸਟ ਹੋਣਾ ਚਾਹੀਦਾ